ਸਤਿ ਸ੍ਰੀ ਅਕਾਲ ਜੀ। ਪੰਜਾਬ ਦੀ ਚੈਨਲ ਮਿੱਟੀ ਤੇ ਤੁਹਾਡਾ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਆ ਖੇਤ, ਤੁਹਾਨੂੰ ਖੇਤ ਦਿਖਾਉਨੇ ਆ। ਆ ਬੀਜੀ ਹੋਈ ਆ ਮੱਕੀ ਅਚਾਰ ਪਾਉਣ ਨੂੰ। ਆਪਾਂ ਲੈਣ ਆਏ ਸੀ ਖੇਤ ਟਮਾਟਰ, ਤੁਹਾਨੂੰ ਦਿਖਾਉਨੇ ਆ ਟਮਾਟਰ ਵੀ ਆਪਣੇ।
ਮਹਾ ਮੂੜ ਕਛ ਭੇਦ ਨ ਜਾਣਤ, ਮਹਾਦੇਵ ਕੋ।
ਸ਼ਾਮ ਦਾ ਟਾਈਮ ਹੈ, ਬਾਬਾ ਗੁਰਦੁਆਰੇ ਵਾਲਾ ਪਾਠ ਕਰ ਰਿਹਾ ਹੈ, ਰਹਿਰਾਸ ਦਾ ਟਾਈਮ ਹੈ। ਆਹ ਦੇਖੋ, ਨਿੰਮ ਹਰੇ ਹੋ ਗਏ। ਆ ਕੇਲੇ ਲੱਗੇ ਹੋਏ ਆਪਣੇ, ਉਹ ਤਾਂ ਕੇਲੇ ਵੀ ਲੱਗੇ ਹੋਏ ਇੱਥੇ ਆਪਣੇ।
ਗੰਢੇ ਖਿਲਾਰੇ ਪਏ ਹੋਏ ਆਪਣੇ ਯਾਰ ਕਿੰਨੇ ਵਿੱਚ।
ਉਹ ਤਾਂ ਵਿੱਚ ਦੇਖੋ ਬਈ, ਗੰਢੇ ਪੱਟ ਲਏ ਸੀ ਤੇ ਗੰਢੇ ਵਿੱਚ ਕਿੰਨੇ ਹੈਗੇ, ਵੱਡੇ ਪਏ ਆ ਵਿੱਚ। ਆ ਦੇਖੋ ਕੇਲਿਆਂ ਦੇ ਖੇਤਾਂ ਦੀ ਹਰਿਆਲੀ ਦੇਖੋ। ਸੂਏ ਦਾ ਪਾਣੀ। ਆ ਜਾ ਮੇਰੇ ਖੇਤ ਦੀ ਨਹਾਰ ਦੇਖ ਲੈ, ਵਸਦਾ ਪੰਜਾਬ ਦੇਖ ਲੈ। ਵਾਕਈ ਪੰਜਾਬ ਨੂੰ ਤਰਸਦੀ ਹੈ ਆਪਣੀ।
ਆਹ ਦੇਖੋ ਗਵਾਰੇ ਦੀਆਂ ਫਲੀਆਂ ਲੱਗੀਆਂ ਨਹੀਂ ਹੈਗੀਆਂ ਪਰ।
ਪਤਾ ਕਿੰਨੀ ਪੈ ਗਈ ਹੈ।
ਦੇਖੋ ਬਈ ਟਮਾਟਰ, ਦੇਖੋ ਬਈ ਟਮਾਟਰ ਦਿਖਾਈਏ ਤੁਹਾਨੂੰ।
ਪਾਣੀ ਤਾਂ ਮੈਂ ਪੰਪ ਹੁਣੇ ਆ ਕੱਲ ਪਰਸੋਂ ਹਟਿਆ ਸੀ, ਕੱਲ ਪਰਸੋਂ ਲਾਉਣੋਂ। ਚੱਕਰ ਪਤਾ ਕੀ ਹੋ ਗਿਆ? ਹੁਣ ਇੱਕ ਤਾਂ ਖਤਮ ਹੋ ਗਏ, ਪੱਤੇ ਖਤਮ ਹੋ ਗਏ ਨਾ ਇਹਦੇ।
ਹੁਣ ਕੀ ਲਾਇਆ ਝੋਨਾ ਇਹਦੇ ਚ?
ਨਾ ਨਾ, ਮੂਲੀਆਂ ਲਾਉਂਦੇ
ਹੈਂ? ਖਾਲੀ ਸੀ ਉੱਥੇ ਆਉਣੇ ਨੂੰ।
ਇਹ ਗਰਮੀ ਨਾਲ ਆਏ ਹੋਏ ਪਏ ਆ ਹਨਾ। ਹਾਂ, ਬਾਹਲੀ ਗਰਮੀ ਪੈਂਦੀ ਹੈ ਹਨਾ, ਕੀ ਦੋਸ ਹੈ ਉਹਦੇ ਨਾਲ ਵਿਚਾਰੇ ਮੁਰਝਾਏ ਜੇ ਪਏ ਆ, ਗਰਮੀ ਬਾਹਲੀ ਹੈ।
ਹਾਂ, ਤਾਂ ਹਰੇ ਪਏ ਆ ਓਏ।
ਵਿੱਚ ਹਰੇ ਵੀ ਹੈਗੇ ਆ, ਵਿੱਚ ਸੁੱਕੇ ਪਏ ਆ, ਆਉਣ ਵਾਲੇ ਆ।
ਉਹ ਆ ਗਈ ਤੋੜ ਕੇ ਢੇਰੀ ਲਾ ਦੇ।
15-20 ਦਿਨਾਂ ਦਾ ਕੰਮ ਹੁੰਦਾ ਇਹਦਾ ਬਸ।
ਹੈਂ?
15-20 ਦਿਨਾਂ ਦਾ ਕੰਮ ਹੁੰਦਾ।
ਲੇਟ ਕਰਕੇ ਤਾਂ ਆਪਾਂ ਚਲਾਤੇ।
ਤੈਨੂੰ ਜੋ
ਲੇਟ ਸੀਗੇ ਤਾਂ ਕਰਕੇ ਲਾਈਨ ਚੱਲ ਗਏ।
ਗੁਣ ਆਏ ਉਹ ਗੁਣ ਨਾਹੀ, ਆਪੇ ਕਰਤ ਪਿਓਈ ਤਤ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ।
ਘੰਟਾ ਅੱਧਾ ਪੌਣਾ ਘੰਟਾ।